ਆਹ ਕੌਣ ਨੇ ਜੀ? ਪਛਾਣਦੇ ਹੋ ਇਹਨਾਂ ਨੂੰ? ਹੱਥ ਖੜ੍ਹੇ ਕਰੋ, ਇਹਨਾਂ ਨੂੰ ਕੌਣ ਕੌਣ ਪਛਾਣਦਾ? ਹਾਂਜੀ? ਨਹੀਂ ਜੀ, ਬੜੂ ਸਾਹਿਬ ਵਾਲੇ ਸੰਤ ਨਹੀਂ ਹਨ ਇਹ। ਜੇ ਮੈਂ ਰਾਣੀ ਝਾਂਸੀ ਦੀ ਗੱਲ ਕਰਾਂ ਤਾਂ ਸਮਝਦੇ ਹੋ ਕੌਣ ਸੀਗੀ? ਕੌਣ ਸੀ? ਸਾਰਿਆਂ ਨੂੰ ਪਤਾ ਕਿ 1857 ਦੇ ਗਦਰ ਵਿੱਚ ਦੀ ਹੀਰੋ ਮੰਨਦੇ ਹਾਂ ਅਸੀਂ ਰਾਣੀ ਝਾਂਸੀ ਨੂੰ, ਕਿਉਂਕਿ ਰਾਣੀ ਝਾਂਸੀ ਨੇ, ਅਸੀਂ ਕਹਿੰਦੇ ਹਾਂ, 1857 ਦੇ ਗਦਰ ਦੀ ਅਗਵਾਈ ਕੀਤੀ। ਬਿਲਕੁਲ ਉਹ ਸਾਰੀ ਗੱਲ ਪ੍ਰਵਾਨ ਕਰਦੇ ਹਾਂ ਕਿ 1857 ਦੇ ਜੰਗ ਵਿੱਚ ਰਾਣੀ ਝਾਂਸੀ ਆਪਣੀ ਭੂਮਿਕਾ ਨਿਭਾ ਰਹੀ ਹੈ। ਮੈਂ ਉਹਦੇ ਉੱਤੇ ਕਿੰਤੂ ਪਰੰਤੂ ਨਹੀਂ ਕਰਦਾ, ਪਰ ਮੈਂ ਹਿਸਟੋਰੀਕਲ ਰੈਫਰੈਂਸਸ ਵਿੱਚੋਂ ਇਹ ਸਵਾਲ ਪੁੱਛਣਾ ਚਾਹੁੰਦਾ ਕਿ ਅੰਗਰੇਜ਼ ਇਹ ਗੱਲ ਮੰਨਦਾ ਹੈ ਕਿ 1857 ਦੇ ਗਦਰ ਤੋਂ ਪਹਿਲਾਂ 1848 ਦੇ ਵਿੱਚ ਇੱਕ ਹਥਿਆਰਬੰਦ ਟੱਕਰ ਅੰਗਰੇਜ਼ ਨਾਲ ਹੁੰਦੀ ਹੈ, ਜਿਹਦੇ ਵਿੱਚ ਅੰਗਰੇਜ਼ ਦੇ ਪੈਰ ਪੁੱਟੇ ਜਾਂਦੇ ਨੇ। 9 ਸਾਲ ਪਹਿਲਾਂ ਹੋਈ ਹਥਿਆਰਬੰਦ ਜੰਗ ਨੂੰ ਆਜ਼ਾਦੀ ਦਾ ਪਹਿਲਾ ਗਦਰ ਕਿਉਂ ਨਹੀਂ ਕਿਹਾ ਜਾਂਦਾ? ਦੱਸੋ, ਤੁਹਾਡੇ ਕੋਲੇ ਕਿਹੜੇ ਤੱਥ ਨੇ, ਕਿਹਨਾਂ ਤੱਥਾਂ ਦੇ ਆਧਾਰ ਤੇ 1848 ਦੀ ਜੰਗ ਨੂੰ ਤੁਸੀਂ ਆਜ਼ਾਦੀ ਦਾ ਪਹਿਲਾ ਗਦਰ ਨਹੀਂ ਮੰਨਦੇ? ਦੱਸੋ ਖਾਂ। ਸਾਡੀਆਂ ਸੁੱਤੀਆਂ ਜ਼ਮੀਰਾਂ, ਸੁੱਤੇ ਵਿੱਦਿਅਕ ਅਦਾਰਿਆਂ ਦੇ ਪ੍ਰਬੰਧਕ ਜਿਹੜੇ ਕਿਤਾਬਾਂ 'ਚ ਪੜ੍ਹਾਉਂਦੇ ਨੇ, ਬੱਚੇ ਇਮਤਿਹਾਨਾਂ 'ਤੇ ਲਿਖਦੇ ਨੇ ਕਿ ਆਜ਼ਾਦੀ ਦਾ ਪਹਿਲਾ ਗਦਰ 1857। ਗੋਰਾ ਕਹਿੰਦਾ, ਮੇਰੀ ਛਾਤੀ ਦੇ ਉੱਤੇ ਬੰਦੂਕਾਂ ਚੜ੍ਹ ਕੇ ਆਈਆਂ, ਤੋਪਾਂ ਦੇ ਗੋਲੇ ਮੇਰੀ ਛਾਤੀ ਤੇ ਚੱਲੇ। 1848 ਵਿੱਚ ਚਿੱਲਿਆਂਵਾਲੀ ਦੇ ਮੈਦਾਨ ਦੇ ਵਿੱਚ ਭਾਈ ਮਹਾਰਾਜ ਸਿੰਘ ਨੇ ਉਸ ਜੰਗ ਦੀ ਅਗਵਾਈ ਕੀਤੀ, ਜਿਹਨੂੰ ਲਿਖਣਾ ਪਿਆ, ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਜਦੋਂ ਡੋਗਰਿਆਂ ਨੇ ਸ਼ਾਮ ਸਿੰਘ ਅਟਾਰੀ ਵਾਲੇ ਨੂੰ ਜਦੋਂ ਅਸਲਾ ਜਾ ਰਿਹਾ ਤੇ ਬਰੂਦ ਦੀ ਥਾਂ ਦੇ ਉੱਤੇ ਸਰ੍ਹੋਂ ਦੀਆਂ ਬੋਰੀਆਂ ਖੁੱਲ੍ਹ ਆਈਆਂ। ਇਹ ਉਹ ਸਾਕਾ ਹੈ। ਪੜ੍ਹਿਓ ਕਦੀ ਤੁਸੀਂ ਇਸ ਜੰਗ ਨੂੰ, 1848 ਦੀ ਸਿੱਖਾਂ ਦੀ ਤੇ ਅੰਗਰੇਜ਼ਾਂ ਦੀ ਜੰਗ ਨੂੰ ਪੜ੍ਹਿਓ। ਅੰਗਰੇਜ਼ ਬੁਰੀ ਤਰ੍ਹਾਂ ਉਖੜ ਚੁੱਕਿਆ ਸੀ। ਅੰਗਰੇਜ਼ ਜਰਨੈਲ ਕਹਿੰਦੇ, ਲੋਕ ਕੌਣ ਨੇ? ਇਹੋ ਜਿਹੀ ਮਾਰ ਸਾਨੂੰ ਕਦੀ ਨਹੀਂ ਪਈ। ਤੇ ਡੋਗਰੇ ਕਹਿੰਦੇ, ਘਬਰਾਓ ਨਾ, ਬਸ ਹੁਣ ਅਗਲੀ ਮਾਰ ਨਹੀਂ ਪਵੇਗੀ, ਕਿਉਂਕਿ ਪਿੱਛੋਂ ਬਰੂਦ ਨਹੀਂ, ਸਰ੍ਹੋਂ ਆ ਰਹੀ ਹੈ। ਉਹ ਸਾਡੇ ਨਾਲ ਧੋਖਾ ਹੋਇਆ ਉਸ ਵੇਲੇ ਡੋਗਰਿਆਂ ਨੇ ਕਿ ਉਹ ਜਦੋਂ ਸ਼ਾਮ ਸਿੰਘ ਅਟਾਰੀ ਵਾਲਾ, ਭਾਈ ਮਹਾਰਾਜ ਸਿੰਘ, ਇਹਨਾਂ ਜਰਨੈਲਾਂ ਨੇ ਬਰੂਦ ਚਾੜ੍ਹਨ ਵਾਸਤੇ ਬੋਰੀਆਂ ਨੂੰ ਖੋਲ੍ਹਿਆ ਤੇ ਉਹਦੇ ਵਿੱਚੋਂ ਸਰ੍ਹੋਂ ਨਿਕਲ ਆਈ। ਉਹ ਜਿੱਤਿਆ ਹੋਇਆ ਜੰਗ ਅਸੀਂ ਹਾਰ ਗਏ। ਤੇ ਸ਼ਾਹ ਮੁਹੰਮਦ ਵੀ ਕਹਿੰਦਾ, ਵਾਂਗ ਨਿੰਬੂਆਂ ਨਿਚੋੜ ਸੁੱਟੇ। ਕਹਿੰਦੇ ਸਿੱਖਾਂ ਨੇ ਗੋਰਿਆਂ ਨੂੰ ਐਂ ਨਿੰਬੂ ਦੀ ਸ਼ਿਕੰਜਵੀ ਵਾਂਗੂ ਨਿਚੋੜ ਕੇ ਸੁੱਟਤਾ ਸੀ, ਪਰ ਜਦੋਂ ਆਖਰੀ ਹੱਲਾ ਕਰਨਾ ਸੀ, ਸਾਡੇ ਅਸਲੇ ਦੀ ਥਾਂ ਤੇ ਬਰੂਦ ਆ ਗਿਆ। ਸੋ ਇਹ 1848 ਦੀ ਇਸ ਜੰਗ ਨੂੰ ਆਜ਼ਾਦੀ ਦਾ ਪਹਿਲਾ ਗਦਰ ਕਹਿਣ ਲੱਗਿਆਂ ਸਾਨੂੰ ਕਿਉਂ ਪਿੱਸੂ ਪੈਂਦੇ ਨੇ?
ਅਸੀਂ ਕਿਉਂ ਇਤਿਹਾਸ ਨਾਲ ਖਿਲਵਾੜ ਕਰਦੇ ਹਾਂ? ਅਸੀਂ ਇਹਨਾਂ ਕਿਤਾਬਾਂ ਵਿੱਚ ਇਹ ਗੱਲ ਪੜ੍ਹਾ ਦਿੱਤੀ ਹੈ ਕਿ 1857 ਦਾ ਗਦਰ, ਅਸੀਂ ਉਹ ਤੇ ਸਵਾਲ ਨਹੀਂ ਖੜ੍ਹਾ ਕਰਦੇ, ਉਹ ਆਪਣੇ ਥਾਂ ਇੱਕ ਵੱਡੀ ਜੰਗ ਹੈ, ਉਹ 'ਚ ਰਾਣੀ ਝਾਂਸੀ ਦੀ ਭੂਮਿਕਾ ਪੜ੍ਹਾਓ, ਪਰ ਇਹ ਇਤਿਹਾਸਕ ਝੂਠ ਹੈ ਕਿ ਆਜ਼ਾਦੀ ਦਾ ਪਹਿਲਾ ਗਦਰ 1857 ਹੈ। ਨਹੀਂ, ਆਜ਼ਾਦੀ ਦਾ ਪਹਿਲਾ ਗਦਰ ਇਹ 1848 ਦੀ ਵੱਡੀ ਜੰਗ ਹੈ ਜਿਹੜੀ ਭਾਈ ਮਹਾਰਾਜ ਸਿੰਘ ਨੇ ਲੜੀ।
ਆਤਮ ਪਰਗਾਸ।